ਹੁਣ ਤਾਂ ਅੱਜ ਵੀ ਪੁਰਾਣਾ ਜਿਹਾ ਉਹ ਨਹੀਂ ਵਧੀਆ ਲੰਘ।
ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਜੀ? ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕ ਚਿੱਚੜਾਂ ਨੂੰ ਜਿਹੜੀ ਮਾਰਨ ਵਾਸਤੇ ਦਵਾਈ ਆ, ਉਹਦੀ ਜਾਣਕਾਰੀ ਦੇਵਾਂਗੇ। ਤੇ ਅੱਜ ਦੇ ਟਾਈਮ ਦੇ ਵਿੱਚ ਜਿਹੜੇ ਚਿੱਚੜਾ ਬਹੁਤ ਜ਼ਿਆਦਾ ਪਸ਼ੂਆਂ ਤੇ ਲੱਗੇ ਹੋਏ ਆ, ਪੂਰੀ ਭਰਮਾਰ ਆ ਚਿੱਚੜਾਂ ਦੀ। ਤੇ ਐ ਮੰਨ ਕੇ ਚੱਲੋ ਵੀ ਇਹਨੂੰ ਮਾਰਨ ਵਾਲੀ ਕੋਈ ਹਜੇ ਤੱਕ ਦਵਾਈ ਬਣੀ ਨਹੀਂ ਸੀ। ਪਰ ਅੱਜ ਆਪਾਂ ਕਿਸੇ ਫਾਰਮਰ ਵੀਰ ਕੋਲੇ ਗਏ ਸੀ, ਉਹ ਯੂਜ਼ ਕਰਦਾ ਉਹ ਦਵਾਈ ਨੂੰ, ਤੇ ਉਹ ਜਦੋਂ ਲਾਉਂਦੇ ਆ ਵੀ ਉਹ ਵੀਰ ਕਹਿੰਦਾ ਵੀ ਮਾਰਦੇ ਹੀ ਆ, ਇਹ ਥੱਲੇ ਨਹੀਂ ਲਾਉਂਦੀ। ਤੇ ਬਾਕੀ ਆਪਾਂ ਜਿਹੜੀਆਂ ਮੰਨੋ ਵੀ ਮੈਡੀਕਲ ਤੋਂ ਦਵਾਈਆਂ ਲੈਂਦੇ, ਜਿੱਦਾਂ ਐਕਸਟੈਕ ਹੋ ਗਈ, ਮੈਥਟ ਹੋ ਗਈ, ਇਹ ਦਵਾਈਆਂ ਕੀ ਆ ਬਾਈ, ਜਦੋਂ ਆਪਾਂ ਲਾ ਦਿੰਦੇ ਆ ਥੱਲੇ ਚਿੱਚੜ ਉਤਰ ਜਾਂਦੇ ਆ ਤੇ ਮਰਦੇ ਨਹੀਂ ਇਹਨਾਂ ਨਾਲ। ਤੇ ਇਹ ਵੀਰ ਆਪਣਾ ਜਿਹੜਾ ਘਰੇ ਇਹਦੇ ਕੋਲੇ ਐਨੀਮਲ ਰੱਖੇ ਹੋਏ ਨੇ, ਇਹ ਵਰਤਦਾ ਕਾਫੀ ਲੰਬੇ ਸਮੇਂ ਤੋਂ, ਪਿੱਛੇ ਲੰਬੇ ਸਮੇਂ ਤੋਂ ਵਰਤਦਾ। ਤੇ ਇਹ ਕਹਿੰਦਾ ਵੀ ਆਪਾਂ ਢੋਲੀ 'ਚ ਪਾ ਕੇ ਮਾਰ ਦਿੰਦੇ ਆ ਦਵਾਈ ਇਹ, ਤੇ ਇਹਦੇ ਨਾਲ ਚਿੱਚੜ ਮਰ ਜਾਂਦੇ ਆ। ਬਾਈ ਇਹ ਕਿੰਨੇ ਕੁ ਪਾਣੀ 'ਚ ਪਾਉਣੇ ਹੁੰਦੇ ਹੋ?
ਇਹ ਅੱਜ ਪਸ਼ੂ ਥੋੜੇ ਜਿਹੇ ਮੰਨ ਲਾ, ਇਹਦਾ ਦੋ ਤਿੰਨ ਲੀਟਰ ਪਾ ਕੇ ਲੀਰ ਨਾ ਲਾ ਦੇ।
ਹੂੰ, ਅੱਛਾ,
ਹਾਂ, ਜੇ ਬਾਹਲੇ ਐਵੇਂ ਬਾਹਲੀਆਂ ਚੀਚੜੀਆਂ ਹੈਗੀਆਂ ਫਿਰ ਢੋਲੀ 'ਚ ਘੋਲ ਲੈ ਇੱਕ ਪੈਟਕਾ, ਬਸ ਡੇਲੀ ਰੋਜ਼ ਤੜਕੇ ਮਾਰ ਦਿਆ ਕਰ ਨਵਾ ਕੇ, ਤੇ ਵਿੱਚ ਹੀ ਸੁੱਕ ਜਾਂਦੇ, ਚਿੱਚੜ ਡਿੱਗਦਾ ਨਹੀਂ ਇਹਦੇ ਨਾਲ ਥੱਲੇ।
ਹਾਂ, ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਹਾਂ, ਫਿਰ ਮੈਨੂੰ ਵਰਤਨ ਹੋਏ ਤਿੰਨ ਚਾਰ ਮਹੀਨੇ ਹੋ ਗਏ।
ਕਿੰਨਾ ਚਿਰ ਹੋ ਗਿਆ ਤੈਨੂੰ ਵਰਤਦੇ ਨੂੰ? ਅੱਛਾ, ਪੂਰਾ ਫੁੱਲ ਰਿਜ਼ਲਟ।
ਹਾਂ ਹਾਂ, ਫੁੱਲ ਰਿਜ਼ਲਟ ਆ ਵੀ ਪੂਰਾ।
ਤੇ ਫਿਰ ਇਹ ਤੂੰ ਜਦੋਂ ਵਰਤਦਾ ਇਹ ਦੁਬਾਰੇ ਲੱਗ ਜਾਂਦੇ ਆ ਜਾਂ ਕਿਵੇਂ?
ਇਹ ਦੁਬਾਰੇ ਆਇਆ ਨੇ, ਕਈ ਵਾਰ ਨਹੀਂ ਥੱਲੇ ਮਾਰਦੇ ਰਹਿ ਜਾਂਦਾ, ਬੱਚ ਹੋ ਜਾਂਦਾ ਜਿਹੜਾ, ਉਹ ਦੁਬਾਰੇ ਫੇਰ ਲੱਗ ਜਾਂਦਾ।
ਹਾਂ, ਉਹ ਠੀਕ ਆ।
ਜੇ ਆਪਾਂ ਥੱਲੇ ਮਾਰੀਏ ਨਾਲ ਦੀ ਨਾਲ ਫੇਰ ਬੱਚ ਮਰ ਜਾਂਦਾ ਕੰਧਾਂ ਕੁੰਧਾਂ 'ਚ।
ਫਿਰ ਤੁਸੀਂ ਲਗਾਤਾਰ ਇਹ ਚੀਜ਼ ਦਾ ਟਰਾਇਲ ਲਾ ਕੇ ਦੇਖੋ ਨਾ ਵੀ ਥੱਲਿਓਂ ਖਤਮ ਲਗਾਤਾਰ।
ਬਸ ਹੁਣ ਲਾ ਕੇ ਦੇਖਾਂਗੇ, ਹੁਣ ਥੱਲੇ ਮਾਰਿਆ ਕਰਾਂਗੇ। ਹਾਂ
ਆਹ ਜਿਹੜਾ ਬਾਈ ਆਪਣਾ ਬਾਈ ਵਰਤਦਾ, ਉਹ ਆਹ ਦਵਾਈ ਵਰਤ ਰਿਹਾ ਹੈਗਾ। ਇਹ ਆਪਣੀ ਪੈਸਟੀਸਾਈਡ ਤੋਂ ਮਿਲਦੀ ਆ। ਇਹ ਇਹ ਪੂੜੀ ਹੈ ਜਿਹੜੀ ਤੁਹਾਨੂੰ ਪੈਸਟੀਸਾਈਡ ਤੋਂ ਮਿਲੂ।
ਹਾਂ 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 ਇਹ ਸੱਠ ਰੁਪਈਏ ਦੇ ਪੈਟਕ ਹੈ, ਸੱਠ ਰੁਪਈਏ ਦਾ।
ਇਹਦਾ ਰੇਟ ਕਿੰਨਾ? ਇਹ ਸੱਠ ਕੁ ਰੁਪਏ ਦਾ ਪੈਟਕਾ ਬਾਈ, ਬਾਈ ਤੇ ਦੱਸਣ ਦੇ ਹਿਸਾਬ ਨਾਲ। ਤੇ ਇਹ ਜਿਵੇਂ ਆਪਣੇ ਘਰ 'ਚ ਸਿਉਂਕ ਖਾ ਜਾਂਦੀ ਆ, ਚਿਚੜੀ ਜਾਂ ਕੋਈ ਹੋਰ ਟੂਆਂ ਟੱਪਾ ਜਿਹਾ ਹੁੰਦਾ, ਸਾਰਿਆਂ ਤੇ ਕੰਮ ਕਰਦੀ ਇਹ। ਤੁਸੀਂ ਮੈਡੀਕਲ ਆਪਣੇ ਸੌਰੀ ਪੈਸਟੀਸਾਈਡ ਦੀ ਦੁਕਾਨ ਤੋਂ ਲੈ ਸਕਦੇ ਹੋ। ਤੇ ਕੋਸਟ ਵੀ ਇਹਦੀ ਕੋਈ ਜ਼ਿਆਦਾ ਨਹੀਂ, ਸੱਠ ਕੁ ਰੁਪਏ ਦੀ ਆ। ਥੋੜ੍ਹੇ ਪਸ਼ੂ ਆ ਤਾਂ ਬਾਈ ਤੁਸੀਂ ਥੋੜ੍ਹਾ ਪਾਊਡਰ ਆਪਣੇ ਢੋਲੀ 'ਚ ਘੋਲ ਕੇ ਲੀਰ ਲੂਰ ਨਾਲ ਲਾ ਲਓ। ਜੇ ਕੋਈ ਜ਼ਿਆਦਾ ਐਨੀਮਲ ਆ ਜਿਵੇਂ ਮੱਝਾਂ ਤੇ, ਤਾਂ ਉੱਥੇ ਤਾਂ ਤੁਸੀਂ ਬਾਈ ਢੋਲੀ ਨਾਲ ਵੀ ਮਾਰ ਸਕਦੇ ਹੋ। ਕਿਉਂ ਗਾਵਾਂ ਦੇ ਵਿੱਚ ਇਹ ਹੁੰਦਾ ਵੀ ਕਈ ਵਾਰ ਵਾਲਾਂ ਦੇ ਵਿੱਚ ਚਿੱਚੜੀਆਂ ਹੁੰਦੀਆਂ, ਉੱਥੇ ਦਵਾਈ ਪ੍ਰੋਪਰ ਕੰਮ ਨਹੀਂ ਕਰਦੀ। ਇਹ ਤੁਸੀਂ ਦਵਾਈ ਵਰਤੋ ਤੇ ਚਿੱਚੜ ਬਾਈ ਇਹ ਮਾਰੂਗੀ ਦਵਾਈ ਸੌ ਪਰਸੈਂਟ ਆ। ਬਾਕੀ ਅੱਜ ਬਾਈ ਨੇ ਦਵਾਈ ਇਹ ਲਾਈ ਹੋਈ ਸੀ ਤੇ ਅਜੇ ਤਾਂ ਲਗਭਗ ਅੱਜ ਹੀ ਲਾਈ ਆਪਾਂ ਇਹਦੀ, ਕੱਲ੍ਹ ਨੂੰ ਵੀ ਤੁਹਾਨੂੰ ਦੁਬਾਰੇ ਵਿਊ ਦੇਵਾਂਗੇ ਵੀ ਚਿਚੜੀਆਂ ਮਰ ਗਈਆਂ ਜਾਂ ਨਹੀਂ। ਉਹ ਮੈਨੂੰ ਜਿੱਥੋਂ ਤੱਕ ਮੇਰਾ ਦੇਖਣ ਦਾ ਤਜਰਬਾ ਜਾਂ ਵੀ ਥੋੜ੍ਹੀਆਂ ਜਿਹੀਆਂ ਚਿਚੜੀਆਂ ਜਿਹੜੀਆਂ ਉਹ ਸੁੱਕ ਜੇ ਚੱਲੀਆਂ, ਵੀ ਕੱਲ੍ਹ ਤੱਕ ਬਾਈ ਕਹਿੰਦਾ ਇਹ ਪੂਰੀਆਂ ਲੈ ਜਾਣੀਆਂ। ਆਪਾਂ ਤੁਹਾਨੂੰ ਕੱਲ੍ਹ ਨੂੰ ਵੀ ਦੁਬਾਰੇ ਇਹਦਾ ਵਿਊ ਦੇਵਾਂਗੇ ਵੀ ਬਾਈ ਮਰ ਗਈਆਂ ਜਾਂ ਨਹੀਂ ਮਰੀਆਂ। ਤੇ ਤੁਸੀਂ ਇਹ ਆਪਣੇ ਪਸ਼ੂਆਂ ਤੇ ਦਵਾਈ ਲਾਓ।
ਦੂਜੇ ਵਾਲਾ ਥੱਲੇ ਡਿੱਗਦਾ ਨਹੀਂ ਆਪਣੇ ਕੰਮ ਨਹੀਂ ਕਰਦੇ।
ਤੇ ਇਹ ਬਾਈ ਜੇ ਪਸ਼ੂਆਂ ਦੇ ਮੂੰਹ ਮਾਂ ਤੇ ਚੱਟ ਚੁੱਟ ਲੈਣ ਕੋਈ ਨੁਕਸਾਨ ਨਹੀਂ ਆ?
ਠੀਕ ਆ। ਨਾ ਨਾ ਨਾ, ਕੋਈ ਡੱਕਾ ਨਹੀਂ ਆ, ਮੂੰਹ ਮਾ ਤੇ ਸਾਰੇ ਮਾਰੇ ਹੋਏ ਢੋਲੀ ਨਾਲ ਮੈਂ, ਕੋਈ ਡੱਕਾ ਨਹੀਂ।
ਠੀਕ ਆ, ਕੋਈ ਦਿੱਕਤ।